ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਸੋ ਬੇਨਤੀ ਹੈ ਕਿ ਇੱਕ ਯਾਰ ਸਲਾਹ ਜ਼ਰੂਰ ਦਿਓ ਹਨਾ, ਵੱਡੇ ਭਰਾ ਹੋਣ ਦੇ ਨਾਤੇ, ਕਿਉਂਕਿ ਇੱਕ ਤਜਰਬਾ ਤਜਰਬਾ ਹੀ ਹੁੰਦਾ ਖੇਤੀ ਦਾ, ਪੁਰਾਣੇ ਪੁਰਾਣੇ ਹੁੰਦੇ ਆ। ਇੱਕ ਜੂਨੀਅਰ ਸੀਨੀਅਰ ਤੋਂ ਸਲਾਹ ਲੈਣਾ ਚਾਹੁੰਦਾ, ਯਾਨੀ ਕਿ ਮੈਂ ਇੱਕ ਕਿੱਲਾ ਵੀਰੇ ਆਪਣਾ ਮੁੱਛਲ ਦਾ ਲਾਇਆ, ਪਹਿਲੀ ਵਾਰ ਲਾਇਆ, ਤੇ ਤੁਹਾਡੀ ਸਲਾਹ ਲੈਣੀ ਆ। ਤੇ ਵੀਰ ਬਣ ਕੇ ਸਲਾਹ ਸਹੀ ਦੇ ਦਿਓ ਤੇ ਵੀਡੀਓ ਦੇਖ ਕੇ ਅੱਗੇ ਪਿੱਛੇ ਨਾ ਕਰਿਓ, ਭਰਾ ਬਣ ਕੇ ਸਲਾਹ ਜ਼ਰੂਰ ਦੇ ਕੇ ਜਾਇਓ। ਕਿਉਂਕਿ ਜਿਵੇਂ ਆਪਾਂ ਨੂੰ ਬਈ ਅਕਸਰ ਸੁਣਦੇ ਆ, ਪਤਾ ਹੀ ਆ ਹਨਾ ਤੁਹਾਨੂੰ, ਜਿਵੇਂ ਤਜਰਬਾ ਹੁੰਦਾ ਕਿ ਯਾਰ ਮੁੱਛਲ ਦੇ ਵਿੱਚ ਝੰਡਾ ਰੋਗ ਹੈ ਜਿਹੜਾ, ਉਹ ਹੋਣਾ ਹੀ ਹੋਣਾ। ਮਤਲਬ ਲਾਉਣ ਤੋਂ ਪਹਿਲਾਂ ਜਿਵੇਂ ਸੁਣਦੇ ਸੀ ਵੀ ਇਹਦੇ ਵਿੱਚ ਇਹ ਬਿਮਾਰੀ ਆਉਂਦੀ ਹੈ, ਝੰਡਾ ਰੋਗ ਆਉਂਦਾ, ਤਾਂ ਉਹ ਆ ਚੁੱਕਿਆ ਬਾਈ ਮੇਰੇ ਕਿੱਲੇ ਦੇ ਵਿੱਚ। ਜ਼ਿਆਦਾ ਮਾਤਰਾ 'ਚ ਨਹੀਂ, ਤਕਰੀਬਨ 5 ਤੋਂ 7% ਹੈਗਾ ਕਿੱਲੇ ਦੇ ਵਿੱਚ। ਸੋ ਤੁਹਾਡੀ ਸਲਾਹ ਲੈਣੀ ਸੀ ਕਿ ਇਹਦਾ ਹੁਣ ਕੀ ਕੀਤਾ ਜਾਵੇ, ਕਿਉਂਕਿ ਜਦੋਂ ਝੋਨਾ ਲਾਇਆ ਸੀ, ਵੈਸੇ ਤਾਂ ਉਦੋਂ ਦਵਾਈ ਪਵਾਈ ਸੀ ਸਪਰੇਅ ਵਾਲੇ ਨੇ ਇੱਕ, ਤੇ ਹੁਣ ਜਿਹੜਾ ਉਹ 5 ਤੋਂ 7% ਹੈ ਜਿਹੜਾ ਝੋਨੇ ਦੇ ਵਿੱਚ ਝੰਡਾ ਰੋਗ ਆ ਚੁੱਕੇ ਹੈ। ਤੇ ਤੁਹਾਡੀ ਵੱਡੇ ਭਰਾਵਾਂ ਤੋਂ ਇਹੀ ਸਲਾਹ ਲੈਣੀ ਬਣਦੀ ਸੀ, ਕਿਉਂਕਿ ਇੱਕ ਫੇਸਬੁੱਕ ਦੇ ਜ਼ਰੀਏ ਆਪਾਂ ਸਾਰਾ ਦਿਨ ਦੇਖਦੇ ਹਾਂ ਤੇ ਵੀਡੀਓ ਵੀ ਪਾਉਂਦੇ ਆ ਹਨਾ ਭਰਾ, ਤੇ ਮੈਂ ਕਿਹਾ ਸਲਾਹ ਆਪਾਂ ਯਾਰ ਫੇਸਬੁੱਕ ਦੇ ਜ਼ਰੀਏ ਕਿਉਂ ਨਾ ਲਈ ਜਾਵੇ ਭਰਾਵਾਂ ਦੀ। ਤਾਂ ਜਿਹੜੀ ਸਹੀ ਸਲਾਹ ਹੈ ਉਹ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ ਕਿ ਜਿਹੜਾ ਇਹ ਝੰਡਾ ਰੋਗ ਹੈ, ਹੁਣ ਇਹਦੇ ਤੇ ਕੋਈ ਦਵਾਈ ਕਰੀ ਜਾਵੇ ਜਾਂ ਫਿਰ ਇਹਨੂੰ ਬਾਹਰ ਕੱਢਿਆ ਜਾਵੇ ਜਾਂ ਫਿਰ ਇਹਨੂੰ ਵਿੱਚ ਹੀ ਜਿਹੜਾ ਹੈ ਨਾ ਧਰਤੀ 'ਚ ਦਫਨਾ ਦਿੱਤਾ ਜਾਵੇ। ਉਹ ਤੁਹਾਡੀ ਸਲਾਹ ਜਿਹੜੀ ਇੱਕ ਮੈਸੇਜਾਂ ਦੇ ਜ਼ਰੀਏ ਲੈਣੀ ਚਾਹਾਂਗੇ ਅਸੀਂ, ਤੇ ਸਹੀ ਸਲਾਹ ਦਿਓ ਹਨਾ ਬਾਈ, ਕਿਉਂਕਿ ਮੇਰੇ ਵਰਗੇ ਜਦੋਂ ਨਵੇਂ ਸ਼ੋਰੇ ਖੇਤੀ ਦੇ ਵਿੱਚ ਪੈਂਦੇ ਆ ਤੇ ਵੱਖ-ਵੱਖ ਪ੍ਰਕਾਰ ਦੇ ਜਿਹੜੇ ਬੀਜ ਆ, ਕਿਉਂਕਿ ਹਰੇਕ ਬੀਜ ਦੀ ਜਾਣਕਾਰੀ ਪੂਰੀ ਹਰੇਕ ਬੰਦਾ ਨਹੀਂ ਦਿੰਦਾ ਲਾਉਣ ਤੋਂ ਪਹਿਲਾਂ, ਕਿਉਂਕਿ ਸਮੇਂ-ਸਮੇਂ ਦੇ ਹਿਸਾਬ ਨਾਲ ਜਿਹੜਾ ਬਿਮਾਰੀਆਂ ਦੇ ਨਾਲ ਉਹ ਨਜਿੱਠਣਾ ਪੈਂਦਾ ਕਿਸਾਨ ਨੂੰ। ਸੋ ਤੁਹਾਡੀ ਸਲਾਹ ਜਿਹੜੀ ਲੈਣੀ ਚਾਹੀ ਕਿ ਇਹਦਾ ਹੱਲ ਕੀ ਹੋਵੇ, ਇਹਨੂੰ ਬਾਹਰ ਕੱਢਿਆ ਜਾਵੇ ਜਾਂ ਇਹਨੂੰ ਵਿੱਚ ਦਫਨਾਇਆ ਜਾਵੇ, ਜਾਂ ਫਿਰ ਇੱਕ ਹੋਰ ਆਪਣੀ ਭਰਾ ਸਲਾਹ ਦਿਓ ਕਿ ਜਿਹੜਾ ਇਹ 5 ਤੋਂ 7% ਹੁਣ ਹੋਇਆ ਝੋਨੇ ਦੇ ਵਿੱਚ, ਕੀ ਅੱਗੇ ਹੋਰ ਵੀ ਵਧਣਾ ਇਹਨੇ, ਜਾਂ ਫਿਰ ਇੱਥੇ ਹੀ ਮੰਨ ਲਓ ਜਿਹੜਾ ਵਧਣਾ ਸੀ ਉਹ ਹੋ ਹਟਿਆ, ਹੁਣ ਇਦੂੰ ਜ਼ਿਆਦਾ ਨਹੀਂ ਹੋਣਾ, ਕਿਉਂਕਿ ਝੋਨੇ ਦੇ ਉੱਪਰ ਦੀ ਇਹ ਦਿਖਦਾ, ਮੰਨ ਲਓ ਅੱਡੀ ਪੇਡੇ ਖੜੇ ਆ ਹਨਾ, ਵੱਡੇ ਵੱਡੇ ਪੇਡੇ ਹੋਏ ਖੜੇ ਆ। ਜਿੱਥੋਂ ਪਨੀਰੀ ਲਿਆਏ ਸੀ ਆਪਾਂ, ਉਹ ਕਿਸਾਨ ਵੀਰ ਦਾ ਵੀ ਕਹਿਣਾ ਕਿ ਦਵਾਈ ਪਾਈ ਹੈ ਪਹਿਲਾਂ ਝੋਨੇ ਦੇ ਵਿੱਚ ਦੋ ਵਾਰ ਪਨੀਰੀ ਦੇ ਵਿੱਚ, ਤੇ ਇੱਕ ਆਪਾਂ ਵੀ ਪਾਈ ਆ, ਝੋਨਾ ਲੱਗਣ ਸਾਰ ਸ਼ਾਮ ਦੇ ਵੇਲੇ ਪਾਤੀ ਆਪਾਂ, ਮਿੱਟੀ ਦੇ ਵਿੱਚ ਰਲਾ ਕੇ ਪਾਈ ਸੀ। ਉਹ ਦਵਾਈ ਕਿਹੜੀ ਆ, ਮੈਂ ਕੋਸ਼ਿਸ਼ ਕਰੂੰਗਾ ਕਿ ਤੁਹਾਨੂੰ ਜਵਾਬ ਦੇ ਦਿਆਂ ਕਮੈਂਟਾਂ ਦੇ ਰਾਹੀਂ। ਉਹ ਮੇਰੇ ਧਿਆਨ 'ਚ ਨਹੀਂ ਕਿਹੜੀ ਪਾਈ ਆ। ਤੇ ਭਰਾ ਬਣ ਕੇ ਸਲਾਹ ਜ਼ਰੂਰ ਦਿਓ ਹਨਾ ਕਿ ਇਹਦਾ ਕੀ ਕੀਤਾ ਜਾਵੇ। ਨਹੀਂ ਕਿਸੇ ਨੂੰ ਪਤਾ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ ਸਲਾਹ ਦੇਣ ਦੇ।